ਬ੍ਰਹਮ ਗਿਆਨੀ ਬਾਬਾ ਭਾਈ ਅਦਲੀ ਸਾਹਿਬ ਜੀ ਹੋਏ ਨੇ ਕਿ ਜਿਨ੍ਹਾਂ ਨੇ ਲਕੀਰ ਹੀ ਮਾਰ ਲਈ ਸੀ। ਸਵਾ ਕਨਾਲ ਦੇ ਵਿੱਚ ਲਕੀਰ ਮਾਰ ਕੇ ਬਾਬਾ ਭਾਈ ਅਦਲੀ ਸਾਹਿਬ ਜੀ ਕਹਿਣ ਲੱਗੇ, ਆਜੋ, ਜਹਾਜ਼ ਚੱਲਿਆ ਹੈ ਸੱਚਖੰਡ ਨੂੰ, ਜੇ ਕਿਸੇ ਨੇ ਸੱਚਖੰਡ ਵਿਖੇ ਜਾਣਾ ਹੈ ਤੇ ਇਸ ਲਕੀਰ ਦੇ ਵਿੱਚ ਆ ਜਾਓ। ਜਦੋਂ ਉਹਨਾਂ ਨੇ ਬਚਨ ਕੀਤਾ ਨਾ, ਕੁਝ ਮਨੁੱਖ ਉਸ ਲਕੀਰ ਦੇ ਵਿੱਚ ਆ ਗਏ ਤੇ ਇੱਕ ਖੋਤਾ ਅਤੇ ਇੱਕ ਕੁੱਤਾ ਵੀ ਉਸ ਲਕੀਰ ਦੇ ਵਿੱਚ ਆ ਗਏ। ਤੇ ਬਾਬਾ ਭਾਈ ਅਦਲੀ ਸਾਹਿਬ ਜੀ ਕਹਿੰਦੇ ਵੀ ਜਿਹੜਾ ਵੀ ਇਹ ਲਕੀਰ ਦੇ ਵਿੱਚ ਆ ਜਾਵੇਗਾ, ਅੱਜ ਉਹ ਸੱਚਖੰਡ ਨੂੰ ਹੀ ਚਲੇ ਜਾਵੇਗਾ। ਇੱਕ ਰੂੜੀ ਵਾਲੇ ਨਗਰ ਤੋਂ ਮਿਸਤਰੀ ਸਿੰਘ ਸੀਗਾ, ਉਹਨੇ ਬੇਨਤੀ ਕੀਤੀ ਕਿ ਬਾਬਾ ਜੀ, ਸੱਚਖੰਡ ਨੂੰ ਤੇ ਮੈਂ ਵੀ ਜਾਣਾ ਚਾਹੁੰਦਾ ਹਾਂ, ਤੇ ਪਰ ਮੇਰੀ ਕੰਨਿਆ ਦਾ ਵਿਆਹ ਕਾਰਜ ਹੈ ਤੇ ਮੈਂ ਵਿਆਹ ਕਾਰਜ ਕਰਕੇ ਆਵਾਂਗਾ, ਆਪ ਜੀ ਕਿਰਪਾ ਕਰੋ, ਮੈਨੂੰ ਵੀ ਲੈ ਜਾਵੋਗੇ ਸੱਚਖੰਡ ਨੂੰ? ਤੇ ਬਾਬਾ ਜੀ ਕਹਿੰਦੇ ਵੀ ਚਲੋ ਸੱਤ ਵਜੇ ਆ ਭਾਈ, ਤੂੰ ਵੀ ਥੋੜੇ ਦਿਨਾਂ ਤੱਕ ਇਸ ਲਕੀਰ ਦੇ ਵਿੱਚ ਆ ਜਾਵੀਂ, ਤੈਨੂੰ ਵੀ ਸੱਚਖੰਡ ਲੈ ਜਾਵਾਂਗੇ। ਤੇ ਬਾਬਾ ਭਾਈ ਅਦਲੀ ਸਾਹਿਬ ਜੀ ਨੇ ਸਣ ਦੇ ਹੀ ਉਹ ਖੋਤਾ ਕੁੱਤਾ ਤੇ ਜਿਹੜੇ ਉਹਦੇ ਵਿੱਚ ਗੁਰਮੁਖ ਪਿਆਰੇ ਆ ਗਏ, ਇਤਨਾ ਹੀ ਸੱਚਖੰਡ ਨੂੰ ਲੈ ਗਏ। ਏਡੀ ਵੱਡੀ ਉਹਨਾਂ।